rahul Gandhi ਨੇ ਸਿੱਖਾਂ ਬਾਰੇ ਕੋਈ ਟਿੱਪਣੀ ਕੀ ਕਰ ਦਿੱਤੀ? rahul Gandhi ਖਿਲਾਫ ਤਿੰਨ ਪਰਚੇ ਦਰਜ ਹੋ ਗਏ। ਪਰਚੇ ਕਿੱਥੇ ਦਰਜ ਹੋਏ? ਜਿੱਥੇ ਬੀਜੇਪੀ ਦੀ ਸਰਕਾਰ ਹੈ।
ਛੱਤੀਸਗੜ੍ਹ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪਰਚੇ ਦਰਜ ਹੋਏ ਆ। ਹੁਣ ਪਰਚੇ ਦਰਜ ਕਰਵਾਉਣ ਵਾਲੇ ਕੌਣ ਨੇ? ਉਹ ਭਾਜਪਾ ਦੇ ਆਗੂ, ਪਰ ਸਿੱਖ ਚਿਹਰੇ ਜ਼ਰੂਰ ਹੈ, ਉਹਨਾਂ ਦੇ ਨਾਮ ਮਗਰ ਸਿੰਘ ਲੱਗਦਾ। ਉਹਨਾਂ ਨੇ rahul Gandhi ਦੇ ਖਿਲਾਫ ਜਿਹੜਾ ਪਰਚਾ ਦਰਜ ਕਰਾਇਆ, ਉਸ ਦੇ ਵਿੱਚ ਇੱਕ ਗੱਲ ਕਹੀ ਹੈ ਕਿ ਧਾਰਮਿਕ ਭਾਵਨਾਵਾਂ ਭੜਕੀਆਂ ਨੇ। ਧਾਰਮਿਕ ਭਾਵਨਾਵਾਂ ਕਿਸੇ ਦੀਆਂ ਹੀ ਅੱਜ ਕੱਲ੍ਹ ਭੜਕ ਜਾਂਦੀਆਂ। ਹੁਣ ਇਹਦੇ ਵਿੱਚ ਵੀ ਦੋ ਰਾਵਾਂ ਨੇ। ਇੱਕ ਤਾਂ rahul Gandhi ਨੇ ਜਿਹੜਾ ਕੜਾ ਪਹਿਨਣ ਨੂੰ ਲੈ ਕੇ, ਗੁਰਦੁਆਰਾ ਸਾਹਿਬ ਜਾਣ ਨੂੰ ਲੈ ਕੇ ਜਾਂ ਪੱਗ ਬੰਨ੍ਹਣ ਨੂੰ ਲੈ ਕੇ ਕਿ ਬੰਨ੍ਹ ਸਕਣਗੇ ਕਿ ਨਹੀਂ, ਕੜਾ ਪਹਿਨ ਸਕਣਗੇ ਕਿ ਨਹੀਂ, ਗੁਰਦੁਆਰਾ ਸਾਹਿਬ ਜਾ ਸਕਣਗੇ ਕਿ ਨਹੀਂ, ਇਸ ਦੇ ਬਾਰੇ ਜਿਹੜਾ ਭਵਿੱਖ ਦਾ ਚਿੰਤਾ ਕੀਤੀ ਹੈ। ਪਰ ਉਹਨਾਂ ਨੇ ਇੱਕ ਕਮਿਊਨਿਟੀ ਦੀ ਗੱਲ ਨਹੀਂ ਸੀ ਕੀਤੀ। ਪਰ ਸਾਹਮਣੇ ਇੱਕ ਭਲਿੰਦਰ ਸਿੰਘ ਨਾਮ ਦੇ ਪੱਤਰਕਾਰ ਜਿਹੜੇ ਉੱਥੇ ਬੈਠੇ ਸੀ, ਉਹਨਾਂ ਵੱਲ ਦੇਖ ਕੇ ਬਸ ਇਸ਼ਾਰਾ ਕੀਤਾ ਕਿ ਤੁਸੀਂ ਟਰਬਨ ਪਹਿਨੀ ਹੈ, ਤੁਹਾਡਾ ਨਾਮ ਕੀ ਹੈ? ਉਹ ਹਵਾਲਾ ਉਹਨਾਂ ਨੇ ਸਿਰਫ ਇੱਕ ਸਿੱਖ ਦਾ ਦੇ ਦਿੱਤਾ ਉੱਥੇ, ਉਦਾਹਰਨ ਇੱਕ ਸਿੱਖਾਂ ਦੀ ਦੇ ਦਿੱਤੀ, ਪਰ ਉਹਨਾਂ ਨੇ ਆਲ ਕਮਿਊਨਿਟੀ ਦੀ ਗੱਲ ਕੀਤੀ, ਖਾਸ ਕਰਕੇ ਘੱਟ ਗਿਣਤੀਆਂ ਦੀ, ਕਿ ਭਾਰਤ ਦੇ ਵਿੱਚ ਜੇਕਰ ਤੁਹਾਡੀਆਂ ਕਦਰਾਂ ਕੀਮਤਾਂ ਦੇ ਵਿੱਚ ਤੁਸੀਂ ਸਹਿਮੇ ਹੋਵੋ ਜਾਂ ਆਜ਼ਾਦ ਤਰੀਕੇ ਨਾਲ ਚੱਲ ਸਕਦੇ ਹੋ ਕਿ ਨਹੀਂ ਚੱਲ ਸਕਦੇ, ਜਦੋਂ ਲੜਾਈ ਇਸ ਗੱਲ ਦੀ ਹੋਵੇ ਤੇ ਬਹੁਤ ਵੱਡਾ ਸਵਾਲ ਹੈ। ਅਮਰੀਕਾ ਦੇ ਵਿੱਚ ਇਹ ਦਿੱਤੀ ਗਈ ਟਿੱਪਣੀ ਹੈ। ਹੁਣ rahul Gandhi ਨੇ ਜਿਹੜੇ ਤਿੰਨ ਪਰਚੇ ਹੋ ਗਏ ਆ, ਇਸ ਮਾਮਲੇ ਦੇ ਵਿੱਚ rahul Gandhi ਦਾ ਫਿਰ ਟਵੀਟ ਇੱਕ ਆ ਗਿਆ, ਉਹੀ ਪੁਰਾਣਾ ਵੀਡੀਓ ਪੋਸਟ ਕਰਕੇ ਕਿ ਮੈਂ ਸਿੱਖ ਭੈਣ ਭਰਾਵਾਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਮੈਂ ਜੋ ਕਿਹਾ ਸੀ ਉਸ ਦੇ ਵਿੱਚ ਗਲਤ ਕੀ ਹੈ। ਇਹ rahul Gandhi ਕਹਿ ਰਿਹਾ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੀਆਂ ਧਾਰਮਿਕ ਭਾਵਨਾਵਾਂ ਭੜਕ ਰਹੀਆਂ, ਉਹ ਪਾਰਟੀ ਦੇ ਹਿਸਾਬ ਨਾਲ ਭੜਕ ਰਹੀਆਂ ਜਾਂ ਆਮ ਲੋਕਾਈ ਦੇ ਹਿਸਾਬ ਨਾਲ ਭੜਕ ਰਹੀਆਂ?
ਆਮ ਜਿਹੜੇ ਲੋਕ ਨੇ, ਆਮ ਜਿਹੜੇ ਪੰਜਾਬ ਦੇ ਬਾਸ਼ਿੰਦੇ ਨੇ, ਉਹ ਤੋਂ ਬਾਹਰ ਰਹਿਣ ਵਾਲੇ ਸਿੱਖ ਕਮਿਊਨਿਟੀ ਨਾਲ ਸੰਬੰਧ ਰੱਖਦੇ ਨੇ, ਉਹਨਾਂ ਵੱਲੋਂ ਕਿਸੇ ਵੱਲੋਂ ਅਜੇ ਤੱਕ ਕਿਸੇ ਦਾ ਰੋਸ਼, ਚਲੋ ਛੱਡੋ FIR ਹੋਈ ਜਾਂ ਨਹੀਂ ਹੋਈ, ਮੰਨ ਲਓ ਕਿਸੇ ਸਟੇਟ ਦੇ ਵਿੱਚ ਤੁਹਾਡੀ ਨਹੀਂ ਚੱਲੇਗੀ, ਪਰ ਕੋਈ ਮੁਜ਼ਾਹਰਾ ਨਹੀਂ ਕੀਤਾ ਕਿਸੇ ਨੇ, ਕੋਈ ਧਰਨਾ ਨਹੀਂ ਦਿੱਤਾ ਹੈਗਾ ਕਿਸੇ ਸਿੱਖ ਆਗੂ ਨੇ, ਕੋਈ ਸਿੱਖ ਆਮ ਜਿਹੜੇ ਲੋਕ ਨੇ, ਕਿਸੇ ਵੱਲੋਂ ਕੋਈ ਰੋਸ਼ ਨਹੀਂ ਨਜ਼ਰ ਆ ਰਿਹਾ ਹੈਗਾ। ਪਰ ਇਹ ਜਿਹੜੇ ਜਿੰਨੇ ਵੀ ਸ਼ਿਕਾਇਤ ਕੀਤੀ ਹੈ, ਇਹ ਬੀਜੇਪੀ ਦੇ ਸਿੱਖ ਹੀ ਕਿਉਂ ਹੈਗੇ ਨੇ?
ਉਹੀ ਮੈਂ ਕਹਿ ਰਿਹਾ ਕਿ ਪਾਰਟੀ ਦੇ ਹਿਸਾਬ ਨਾਲ ਧਾਰਮਿਕ ਭਾਵਨਾਵਾਂ ਭੜਕ ਰਹੀਆਂ ਅੱਜ। ਹੁਣ rahul Gandhi ਉਸ ਪਰਿਵਾਰ ਦੇ ਵਿੱਚੋਂ ਹੈ ਜਿਨ੍ਹਾਂ ਨੇ ਤਸ਼ੱਦਦ ਬਹੁਤ ਕੀਤਾ ਪੰਜਾਬ ਦੇ ਅੰਦਰ। ਉਸ ਦੇ ਲਈ ਪਾਰਟੀ ਵੀ ਸ਼ਰਮਿੰਦਾ ਅੱਜ ਤੱਕ ਹੁੰਦੀ ਹੈ। ਜੇ ਕਿਸੇ ਨੂੰ ਸਵਾਲ ਕਰ ਲਓ ਨਾ ਕਿ ਮਾਫੀ ਕਿਉਂ ਨਹੀਂ ਮੰਗਦੇ ਤੁਸੀਂ ਜਨਤਕ ਤੌਰ ਤੇ ਸਮੁੱਚੀ ਕਾਂਗਰਸ, ਤਾਂ ਉਹਨਾਂ ਦੇ ਮੂੰਹ ਤੋਂ ਰੰਗ ਉੱਡ ਜਾਂਦਾ। ਕਾਂਗਰਸ ਪਾਰਟੀ ਦੇ ਕਿਸੇ ਲੀਡਰ ਨੂੰ ਸਵਾਲ ਕਰ ਲਓ, ਚਾਹੇ ਪੰਜਾਬ ਦੀ ਲੀਡਰਸ਼ਿਪ ਹੈ ਤੇ ਚਾਹੇ ਦਿੱਲੀ ਬੈਠੀ ਲੀਡਰਸ਼ਿਪ ਹੈ। ਹੁਣ ਇਹ ਦੇਖੋ ਕਿ rahul Gandhi ਉਸ ਪਰਿਵਾਰ ਦੇ ਵਿੱਚੋਂ ਹੋਵੇ, ਇਸ ਬਿਆਨ ਦੇ ਕਰਕੇ ਇੱਕ ਸਿੰਗਲ ਵੀ ਸ਼ਿਕਾਇਤ ਆਮ ਬੰਦਿਆਂ ਦੇ ਵੱਲੋਂ ਨਾ ਦਿੱਤੀ ਜਾਵੇ ਉਸ ਦੇ ਖਿਲਾਫ, ਤੇ ਇਸ ਦੇ ਵਿੱਚੋਂ ਇੱਕ ਗੱਲ ਪ੍ਰਤੱਖ ਪ੍ਰਮਾਣ ਹੈ ਕਿ ਸਿੱਖਾਂ ਨੇ ਵੀ, ਸਿੱਖ ਭਾਈਚਾਰੇ ਨੇ ਵੀ ਮੰਨ ਲਿਆ ਕਿ rahul Gandhi ਨੇ ਜਿਹੜੇ ਸੰਦਰਭ ਵਿੱਚ, ਪ੍ਰਸੰਗ 'ਚ ਬਿਆਨ ਦਿੱਤਾ ਹੈ, ਬਿਲਕੁਲ ਠੀਕ ਹੈ, ਇਸ ਤਰ੍ਹਾਂ ਹੋਇਆ। ਆ ਤਾਜ਼ੀ ਘਟਨਾ ਦੇਖ ਲਓ ਉੱਤਰਾਖੰਡ ਦੇ ਸ਼ਹੀਦ ਊਧਮ ਸਿੰਘ ਨਗਰ ਦੀ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਪ੍ਰਧਾਨ ਨੇ ਵੀ ਇਸ ਮਾਮਲੇ ਦੀ ਨਿਖੇਧੀ ਕੀਤੀ ਹੈ, ਕਿਉਂਕਿ ਵੀਡੀਓ ਬਹੁਤ ਵਾਇਰਲ ਹੋ ਗਿਆ ਜਿਸ ਦੇ ਵਿੱਚ ਇੱਕ ਪੁਲਿਸ ਕਰਮਚਾਰੀ ਨੇ ਤਫਤੀਸ਼ ਦੇ ਨਾਮ ਦੇ ਉੱਤੇ ਇੱਕ ਨੌਜਵਾਨ ਦੀ ਬਾਂਹ ਮਰੋੜੀ ਹੋਈ ਹੈ, ਉਸ ਦੇ ਕਕਾਰਾਂ ਦੀ ਬੇਅਦਬੀ ਹੋ ਰਹੀ ਹੈ।
ਉੱਥੇ ਵੀਡੀਓ ਦੇਖ ਕੇ ਐਂ ਪਤਾ ਲੱਗ ਰਿਹਾ ਹੈ ਜਿਵੇਂ ਪੁਲਿਸ ਵਾਲੇ ਨੇ ਸ਼ਰਮ ਹੀ ਲਾਹੀ ਹੋਈ ਹੈ।
ਇੱਕ ਤੁਸੀਂ ਬਾਈਕ ਜਾ ਰਹੀ ਹੈ, ਕੋਈ ਮੋਟਰਸਾਈਕਲ ਹੈ, ਕੋਈ ਕਾਰ ਹੈ, ਉਹਦੀ ਤੁਸੀਂ ਚੈਕਿੰਗ ਕਰਨੀ ਹੈਗੀ ਹੈ, ਪਰ ਤੁਸੀਂ ਉਹਦੀ ਬਾਂਹ ਹੀ ਫੜ ਲਈ ਹੈਗੀ, ਉਹਨੂੰ ਤੁਸੀਂ ਉਹਦਾ ਤੁਸੀਂ ਜ਼ੁਲਮ ਕਰ ਰਹੇ ਹੋ, ਧੱਕਾ ਕਰ ਰਹੇ ਹੋ। ਪੁਲਿਸ ਵਾਲਿਆਂ ਦੀ ਜਿਹੜੀ ਮਾਨਸਿਕ ਸਥਿਤੀ ਹੈ ਕਿ ਇਹ ਵੀ ਖਰਾਬ ਹੋ ਚੁੱਕੀ ਹੈਗੀ ਆ।
ਇੱਥੇ ਪੁਲਿਸ ਵਾਲਿਆਂ ਦੀ ਕਹਿ ਸਕਦੇ ਹਾਂ ਜਾਂ ਫਿਰ ਇਹ ਕਹਿ ਲਈਏ ਕਿ ਜਿਹੜੀ ਪਿੱਛੇ ਲੌਬੀ ਇੱਕ ਬੈਠੀ ਹੁੰਦੀ ਹੈ, ਉਹਦੀ ਇੱਕ ਹੱਲਾਸ਼ੇਰੀ ਜ਼ਰੂਰ ਹੁੰਦੀ ਹੈ। ਇੱਕ ਉੱਤਰਾਖੰਡ ਦਾ ਮਾਮਲਾ, ਪਿੱਛੇ ਜੇ ਲਖੀਮਪੁਰ ਖੀਰੀ ਦਾ ਜਿਹੜਾ ਪਲੀਆ ਇਲਾਕਾ ਜਿੱਥੇ ਗੱਡੀ ਚਾੜ੍ਹ ਦਿੱਤੀ ਸੀ ਮਿਨਿਸਟਰ ਦੇ ਪੁੱਤਰ ਨੇ, ਉੱਥੇ ਬੋਲੇ ਵੀ ਨਹੀਂ।
ਉੱਥੇ ਰਵਨੀਤ ਬਿੱਟੂ ਨਹੀਂ ਬੋਲਦੇ ਹੈਗੇ।
ਤੇ ਉੱਥੇ ਇੱਕ ਉਦਾਹਰਨ ਆਈ ਸੀ ਸਾਹਮਣੇ, ਜਦੋਂ ਉਹ ਇੱਕ ਯਾਤਰਾ ਨਿਕਲਦੀ ਹੈ, ਧਾਰਮਿਕ ਯਾਤਰਾ, ਤੇ ਉੱਥੇ ਕੁਝ ਸਿੱਖ ਭਾਈਚਾਰੇ ਦੇ ਲੋਕ ਆ ਜਿਹੜੇ ਸਹਿਯੋਗ ਵੀ ਦਿੰਦੇ ਆ, ਉੱਥੋਂ ਦੇ ਲੋਕਾਂ ਨੇ ਦੱਸਿਆ, ਪਰ ਉੱਥੇ ਇੱਕ ਪੁਲਿਸ ਅਫਸਰ ਕਿਵੇਂ ਸਿੱਖਾਂ ਵੱਲ ਇਸ਼ਾਰਾ ਕਰਕੇ ਨੌਜਵਾਨਾਂ ਵੱਲ ਇਹ ਕਹਿ ਰਿਹਾ ਕਿ ਇਹ ਤੇ ਅੱਤਵਾਦੀ ਨੇ। ਉਦੋਂ ਅੱਤਵਾਦੀ ਕਹਿ ਦਿੱਤਾ ਗਿਆ ਸਿੱਧਾ ਹੀ, ਖਾਲਿਸਤਾਨੀ ਅੱਤਵਾਦੀ।
ਬਾਅਦ ਚ ਮਾਫੀ ਮੰਗੀ ਉਹਨੇ।
ਇੱਕੋ ਹੀ ਟੈਗ ਹੈ, ਖਾਲਿਸਤਾਨੀ ਦਾ ਟੈਗ ਲਾ ਦਿਓ, ਅੱਤਵਾਦੀ ਦਾ ਟੈਗ ਲਾ ਦਿਓ। ਬਾਅਦ ਚ ਮਾਫੀ ਇਸ ਕਰਕੇ ਝੂਠੀ ਸੱਚੀ ਮੰਗ ਲਈ ਜਾਂਦੀ ਹੈ ਕਿ ਖਲਾਰਾ ਨਾ ਪਵੇ ਜਾਂ ਸਿਆਸੀ ਤੌਰ ਤੇ ਨੁਕਸਾਨ ਵੱਡਾ ਨਾ ਹੋਵੇ। ਪਹਿਲਾਂ ਹੱਲਾਸ਼ੇਰੀ ਹੈ ਇਹਨਾਂ ਅਫਸਰਾਂ ਨੂੰ, ਤਾਂ ਹੀ ਬੋਲਦੇ ਆ। ਇੱਥੋਂ ਤੱਕ ਕਿ IPS, IAS, ਇੱਕ TTC ਜਿਹੜਾ ਰੇਲਵੇ ਮਹਾਰਾਸ਼ਟਰ ਦੇ ਵਿੱਚ, ਉੱਥੇ ਕਿਵੇਂ ਉਸ ਨੂੰ ਉਸ ਦੇ ਨਾਲ ਜਿਵੇਂ ਕੁਝ ਲੋਕਾਂ ਨੇ ਜਿਹੜੇ ਉਸ ਸਾਈਕੀ ਦੇ ਨੇ ਬੰਦੇ ਜਿਹੜੇ ਧਾਰਮਿਕ ਫਿਰਕਾ ਪ੍ਰਸਤੀ ਨੂੰ ਵਧਾਉਣਾ ਚਾਹੁੰਦੇ ਨੇ, ਜਿਹੜੇ ਇਹ ਨਹੀਂ ਚਾਹੁੰਦੇ ਕਿ ਭਾਈਚਾਰਕ ਸਾਂਝ ਨਾਲ ਲੋਕ ਰਹਿਣ, ਚਾਹੇ ਦੁਨੀਆ ਦੇ ਕਿਸੇ ਕੋਨੇ 'ਚ ਰਹਿਣ। ਇਸ ਕਰਕੇ ਜਿੱਥੋਂ ਤੱਕ ਰਾਹੁਲ ਗਾਂਧੀ ਦੇ ਬਿਆਨ ਦੀ ਗੱਲ ਹੈ, ਹੁਣ ਰਾਹੁਲ ਗਾਂਧੀ ਨੇ ਫੇਰ ਦੁਬਾਰਾ ਪੁੱਛ ਲਿਆ ਕਿ ਸਿੱਖ ਭੈਣ ਭਰਾਵਾਂ ਨੂੰ ਮੇਰੀ ਬੇਨਤੀ ਹੈ ਕਿ ਮੈਨੂੰ ਦੱਸ ਦਿਓ ਮੈਂ ਕੀ ਗਲਤ ਕਿਹਾ। ਔਰ BJP ਦੇ ਉੱਤੇ ਉਹਨਾਂ ਨੇ ਦੋਸ਼ ਲਾਏ ਨੇ ਕਿ ਮੇਰੇ ਖਿਲਾਫ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ। ਔਰ ਖਾਸ ਕਰਕੇ ਇੱਥੇ ਬਾਕੀ BJP ਦੇ ਲੀਡਰ ਬੋਲੇ, ਜਿਸ ਦੇ ਵਿੱਚ ਪੁਰੀ ਸਾਹਿਬ ਨੇ ਜਿਹੜੇ ਉਹ ਵੀ ਬੋਲੇ, ਜਿਸ ਦੇ ਵਿੱਚ ਜਿਹੜੇ ਮਨਜਿੰਦਰ ਸਿੰਘ ਸਿਰਸਾ ਨੇ ਉਹ ਵੀ ਬੋਲੇ, ਹੋਰ ਵੀ ਬਹੁਤ ਲੀਡਰ ਨੇ। ਪਰ ਸਭ ਤੋਂ ਵੱਧ ਇਸ ਮਾਮਲੇ ਦੇ ਵਿੱਚ ਜਿਹੜੇ ਚਹੇਤੇ ਹੁੰਦੇ ਸੀ ਜਾਂ ਜਿਨ੍ਹਾਂ ਦੇ ਉਹ ਚਹੇਤੇ ਸੀ ਜਾਂ ਉਹਨਾਂ ਦਾ ਚਹੇਤਾ ਸੀ ਕੋਈ, ਉਹ ਰਾਹੁਲ ਗਾਂਧੀ ਸੀ, ਰਵਨੀਤ ਬਿੱਟੂ। ਹੁਣ ਰਵਨੀਤ ਬਿੱਟੂ ਸਭ ਤੋਂ ਵੱਧ ਬੋਲਿਆ। ਰਵਨੀਤ ਬਿੱਟੂ ਨੇ ਤੇ ਇੱਕ ਨੰਬਰ ਦਾ ਅੱਤਵਾਦੀ ਤੱਕ ਦੱਸ ਦਿੱਤਾ ਸੀ। ਫਿਰ ਕੀ ਗੱਲ ਹੋਈ ਕਿ ਇੱਕ ਬੇਜੂ ਵੇਦੂ ਨਾਮ ਦਾ ਕੋਈ ਬੇਜ ਵੇਦੂ ਨਾਮ ਦਾ ਵਿਧਾਇਕ ਹੈ ਕਾਂਗਰਸ ਦਾ ਤੇਲੰਗਾਨਾ ਦਾ, ਉਸਨੇ ਵੀ ਬੜੀ ਭੱਦੀ ਜਿਹੜੀ ਸ਼ਬਦਾਵਲੀ ਵਰਤੀ ਰਵਨੀਤ ਸਿੰਘ ਬਿੱਟੂ ਦੇ ਲਈ ਕਿ ਮੈਂ ਆਪਣੀ ਪੁਸ਼ਤੈਨੀ ਜ਼ਮੀਨ ਹੈ ਜਿਹੜੀ ਜੱਦੀ ਪੁਸ਼ਤੀ ਉਹ ਦਾਨ ਕਰ ਦਿਆਂਗਾ, ਦੇ ਦਿਆਂਗਾ, ਜਿਹੜਾ ਸਿਰ ਕਲਮ ਕਰਕੇ ਲਿਆਵੇਗਾ, ਵੱਢ ਕੇ ਲਿਆਵੇਗਾ ਰਵਨੀਤ ਬਿੱਟੂ ਦਾ। ਇਹ ਅਸੀਂ ਇੱਥੇ ਵੀ ਨਿਖੇਧੀ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਬਿਆਨਬਾਜ਼ੀ ਦੇ ਨਾਲ ਕੀ ਕਾਂਗਰਸ ਦਾ ਵਿਧਾਇਕ ਸਾਬਤ ਕੀ ਕਰਨਾ ਚਾਹੁੰਦਾ। ਇੱਥੇ ਹੁਣ ਰਵਨੀਤ ਸਿੰਘ ਬਿੱਟੂ ਨੇ ਫਿਰ ਮੋੜਵਾਂ ਜਵਾਬ ਦਿੱਤਾ। ਉਹਨਾਂ ਨੂੰ ਮੌਕਾ ਮਿਲ ਗਿਆ ਕਿ 1984 ਤੋਂ ਲੈ ਕੇ 2024 ਤੱਕ ਸਿੱਖਾਂ ਦਾ ਤੇ ਖੂਨ ਹੀ ਮੰਗਦੀ ਆਈ ਆ ਕਾਂਗਰਸ, ਪਹਿਲਾਂ ਵੀ ਤੇ ਹੁਣ ਵੀ। ਹੁਣ ਰਵਨੀਤ ਸਿੰਘ ਬਿੱਟੂ ਦੀ ਇਹ ਵੱਖਰੀ ਗੱਲ ਹੈ ਕਿ ਆ 2000 ਜਿਹੜੀਆਂ 19 ਦੀਆਂ ਚੋਣਾਂ, ਜਿਹੜੀਆਂ 24 ਦੀਆਂ ਚੋਣਾਂ ਲੰਘ ਕੇ ਗਈਆਂ ਨੇ, ਇਸ ਦੇ ਵਿੱਚ ਜਦੋਂ BJP ਦੇ ਕੈਂਡੀਡੇਟ ਬਣ ਗਏ, ਰਾਤੋਂ ਰਾਤ ਬਦਲ ਗਏ, ਤਾਂ ਉਦੋਂ ਤੋਂ ਉਹਨਾਂ ਨੂੰ ਲੱਗਣ ਲੱਗ ਗਿਆ ਕਿ ਕਾਂਗਰਸ ਪਹਿਲਾਂ ਵੀ ਖੂਨ ਮੰਗਦੀ ਰਹੀ। ਪਰ ਜਦੋਂ ਤਿੰਨ ਦਫਾ ਖੁਦ ਲੋਕ ਸਭਾ ਮੈਂਬਰ ਬਣੇ ਜਾਂ ਯੂਥ ਕਾਂਗਰਸ ਦੇ ਵਿੱਚ ਸਰਗਰਮੀਆਂ ਕਰਦੇ ਰਹੇ, ਕਿ ਉਦੋਂ ਉਹ ਵੀ ਖੂਨ ਮੰਗਣ ਵਾਲਿਆਂ ਵਿੱਚੋਂ ਇੱਕ ਸਨ, ਇਹ ਵੀ ਰਵਨੀਤ ਸਿੰਘ ਬਿੱਟੂ ਨੂੰ ਸਪਸ਼ਟ ਜ਼ਰੂਰ ਕਰਨਾ ਚਾਹੀਦਾ ਹੈ ਕਿ ਜਦੋਂ ਤੁਸੀਂ ਕਾਂਗਰਸ ਦੇ ਨਾਲ ਸੀ, ਤਾਲ ਨਾਲ ਤਾਲ ਮਿਲਾ ਕੇ ਚੱਲਦੇ ਸੀ, ਇੱਥੋਂ ਤੱਕ ਕਹਿ ਦਿੰਦੇ ਸੀ ਕਿ ਰਾਹੁਲ ਗਾਂਧੀ ਨੇ ਸਾਨੂੰ ਪੱਗ ਬੰਨ੍ਹਣੀ ਸਿਖਾਈ ਹੈ।
ਜ਼ਮੀਰ ਜਾਗ ਗਈ ਹੋਣੀ ਉਹਨਾਂ ਦੀ।
ਜਦੋਂ ਇਸ ਤਰ੍ਹਾਂ ਦੇ ਬਿਆਨ ਦਿੰਦੇ ਸੀ ਤੇ ਉਦੋਂ ਕੀ ਸੀ ਫਿਰ? ਉਦੋਂ ਤੁਸੀਂ ਗੁੰਮਰਾਹ ਹੋਏ ਹੋਏ ਸੀ ਜਾਂ ਗੁੰਮਰਾਹ ਉਦੋਂ ਕਰ ਰਹੇ ਸੀ ਲੋਕਾਂ ਨੂੰ? ਕਿ ਅੱਜ ਤੁਸੀਂ ਗੁੰਮਰਾਹ ਹੋ ਚੁੱਕੇ ਹੋ ਜਾਂ ਅੱਜ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ? ਸਟੈਂਡ ਆ ਜਿਹੜਾ ਉਹ ਜਿਹੜਾ ਛੇਤੀ ਬਦਲਦਾ ਲੀਡਰਾਂ ਦਾ, ਇਹ ਆਪਣੇ ਆਪ ਦੇ ਵਿੱਚ ਉਹਨਾਂ ਤੇ ਸਵਾਲੀਆ ਨਿਸ਼ਾਨ ਖੜੇ ਕਰ ਦਿੰਦਾ। ਚਾਹੇ ਉਹ ਕਾਂਗਰਸ ਦਾ ਵਿਧਾਇਕ ਹੈ ਤੇਲੰਗਾਨਾ ਵਾਲਾ, ਜਿਹੜਾ ਸਿਰ ਕਲਮ ਕਰਨ ਦੀਆਂ ਗੱਲਾਂ ਕਰ ਰਿਹਾ ਰਵਨੀਤ ਬਿੱਟੂ ਦੀਆਂ, ਬਿਲਕੁਲ ਗਲਤ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਹਾਲਾਂਕਿ ਉਸ ਦੇ ਖਿਲਾਫ ਪਰਚਾ ਜ਼ਰੂਰ ਹੋਣਾ ਚਾਹੀਦਾ ਜਿਹੜਾ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਦਾ। ਪਰ ਰਾਹੁਲ ਗਾਂਧੀ ਦਾ ਜਿਹੜਾ ਦਿੱਤਾ ਹੋਇਆ ਬਿਆਨ, ਉਹ ਬੀਜੇਪੀ ਦੇ ਸਿੱਖ ਆਗੂਆਂ ਵੱਲੋਂ ਅਣਗਿਣਤ ਸ਼ਿਕਾਇਤਾਂ ਕਰਕੇ, ਹਾਲਾਂਕਿ ਹੁਣ ਤਾਂ 3 ਪਰਚੇ ਦਰਜ ਹੋਏ ਆ ਛੱਤੀਸਗੜ੍ਹ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੋਰ ਵੀ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦੇ ਨਾਮ ਦੇ ਉੱਤੇ ਦੋਸ਼ ਹੇਠ ਪਰਚੇ ਦਰਜ ਹੋ ਜਾਣ। ਪਰ ਰਾਹੁਲ ਗਾਂਧੀ ਕਹਿੰਦੇ ਕਿ ਮੈਂ ਆਪਣੇ ਬਿਆਨ ਤੇ ਕਾਇਮ ਹਾਂ ਔਰ ਮੈਨੂੰ ਕਿਸੇ ਗੱਲ ਦੀ ਪਰਵਾਹ ਨਹੀਂ ਹੈ, ਪਰ ਮੈਂ ਸਿੱਖ ਭੈਣ ਭਰਾਵਾਂ ਤੋਂ ਪੁੱਛਣਾ ਚਾਹੁੰਦਾ ਕਿ ਮੈਂ ਕੀ ਗਲਤ ਕਿਹਾ ਸੀ, ਇਸ ਦੇ ਵਿੱਚ ਮੈਨੂੰ ਦੱਸ ਦਿੱਤਾ ਜਾਵੇ। ਉਹ ਕਹਿੰਦੇ ਕਿ ਪਰ ਭਾਜਪਾ ਜਿਹੜੀ ਆ ਪਾਰਟੀ, ਉਹ ਮੇਰੇ ਖਿਲਾਫ ਬੜਾ ਕੂੜ ਪ੍ਰਚਾਰ ਕਰ ਰਹੀ ਹੈ। ਇਹ ਹੁਣ ਗੱਲ ਇੱਥੇ ਇੱਥੇ ਘੁੰਮ ਰਹੀ ਹੈ, ਪਰ ਇਸ ਬਿਆਨ ਦੇ ਮਾਇਨੇ ਕੀ ਹੈ, ਕੋਈ ਇਹ ਨਹੀਂ ਸਮਝਣ ਦੀ ਕੋਸ਼ਿਸ਼ ਕਰ ਰਿਹਾ। ਭਾਜਪਾ ਦੇ ਲੀਡਰਸ਼ਿਪ ਦੇ ਵਿੱਚੋਂ ਵੀ ਜਾਂ ਕਾਂਗਰਸ ਦੇ ਵੀ ਬਹੁਤੇ ਲੀਡਰ ਅਜਿਹੇ ਬਿਆਨਾਂ ਦੇ ਉੱਤੇ ਬੇਬਾਕੀ ਨਾਲ ਬੋਲ ਨਹੀਂ ਸਕਦੇ, ਪਤਾ ਨਹੀਂ ਉਹਨਾਂ ਨੂੰ ਕੀ ਹੋ ਜਾਂਦਾ, ਚੁੱਪ ਹੀ ਹੋ ਜਾਂਦੇ ਨੇ। ਸਵਾਲ ਤਾਂ ਇਹ ਵੀ ਹੋ ਰਹੇ ਨੇ ਫਿਰ ਰਾਹੁਲ ਗਾਂਧੀ ਵਰਗਿਆਂ ਨੂੰ ਜਾਂ ਹੋਰਾਂ ਨੂੰ ਕਿ ਫਿਰ ਤੁਸੀਂ ਜਿਹੜੇ ਕਮਲਨਾਥ ਵਰਗੇ, ਟਾਈਟਲਰ ਵਰਗੇ ਇਹੋ ਜਿਹੇ ਲੋਕ ਆ ਜਿਹੜੇ ਉਹ ਫਿੱਟ ਕਿਉਂ ਕੀਤੇ ਹੋਏ ਆ ਆਪਦੀਆਂ ਪਾਰਟੀਆਂ ਦੇ ਵਿੱਚ?
ਪਾਰਟੀ ਤੋਂ ਨਹੀਂ ਕੱਢਿਆ ਤੱਕ ਉਹਨਾਂ ਨੂੰ।
ਪਾਰਟੀਆਂ ਚੋਂ ਕੱਢਣਾ ਦੂਰ ਦੀ ਗੱਲ, ਅਹੁਦੇਦਾਰੀਆਂ ਦਿੱਤੀਆਂ ਹੋਈਆਂ, ਜ਼ਿੰਮੇਵਾਰੀਆਂ ਦਿੱਤੀਆਂ ਹੋਈਆਂ। ਇੱਥੋਂ ਤੱਕ ਕਿ ਸਾਡੇ ਜਿਹੜੇ ਪੰਜਾਬ ਦੇ ਕਾਂਗਰਸ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਤੇ ਕਮਲਨਾਥ ਦੀਆਂ ਤਾਰੀਫਾਂ ਬੜੀਆਂ ਕਰਦੇ ਨਜ਼ਰ ਆਏ ਸੀ ਜਦੋਂ ਉਹ ਗਏ ਸੀ ਉੱਥੇ ਆਪਦਾ ਪ੍ਰਚਾਰ ਕਰਨ ਦੇ ਲਈ ਇਲੈਕਸ਼ਨ ਦੇ ਵਿੱਚ। ਉਹ ਕਹਿੰਦੇ ਇਹਨਾਂ ਵਰਗਾ ਤਾਂ ਬੰਦਾ ਹੀ ਕੋਈ ਨਹੀਂ। ਉਹ ਤੇ ਆਪ ਪਹਿਲਾਂ ਟੀ-ਸ਼ਰਟਾਂ ਪਾ ਪਾ ਕੇ ਮਾਂ ਤੁਝੇ ਸਲਾਮ ਜਿਸ ਦੇ ਉੱਤੇ ਲਿਖਿਆ ਹੋਇਆ, ਉਸ ਨੂੰ ਲੈ ਕੇ ਵੀ ਵਿਵਾਦਾਂ ਵਿੱਚ ਰਹੇ, ਉਸ ਨੂੰ ਲੈ ਕੇ ਵੀ ਕੋਈ ਨਾ ਕੋਈ ਆਏ ਬਗਾਏ ਸਵਾਲ ਉਹਨਾਂ ਨੂੰ ਕਰ ਦਿੰਦਾ। ਪਰ ਇਹ ਸਾਰੇ ਮਸਲੇ ਦੇ ਵਿੱਚ ਜਿਹੜੀਆਂ ਭਾਵਨਾਵਾਂ ਨੇ, ਸਮਝ ਕੌਣ ਰਿਹਾ ਤੇ ਭੜਕਾ ਕੌਣ ਰਿਹਾ, ਸਵਾਲ ਇਸ ਗੱਲ ਦਾ ਸਮਝਣਾ ਬਹੁਤ ਜ਼ਰੂਰੀ ਹੈ। ਜੇਕਰ ਕਿਸੇ ਨੇ ਸਮਝ ਲਿਆ ਤਾਂ ਉਹ ਅੱਗੇ ਉਹਦੀਆਂ ਧਾਰਮਿਕ ਭਾਵਨਾਵਾਂ ਭੜਕਦੀਆਂ ਕਿ ਨਹੀਂ ਭੜਕਦੀਆਂ, ਇਹ ਵੀ ਗੱਲ ਇੱਕ ਆਪਣੇ ਆਪ ਦੇ ਵਿੱਚ ਹੈ। ਪਰ ਜੇਕਰ ਸਮਝਿਆ ਨਹੀਂ, ਜੇ ਸਿਰਫ ਸਿਆਸਤੀ ਕਰਨੀ ਹੈ, ਦੂਸ਼ਣਬਾਜ਼ੀ ਇੱਕ ਦੂਜੇ ਤੇ ਕਰਨੀ ਹੈ, ਤੇ ਮਸਲਾ ਪਹਿਲਾਂ ਵਾਂਗੂ ਨਾ ਪਹਿਲਾਂ ਹੱਲ ਜਿਵੇਂ ਹੋਇਆ, ਨਾ ਆਉਣ ਵਾਲੇ ਸਮੇਂ 'ਚ ਹੋਣਾ ਤੇ ਨਾ ਅੱਜ ਦੀ ਘੜੀ ਵਿੱਚ ਹੱਲ ਹੁੰਦਾ ਦਿਖਾਈ ਦੇ ਰਿਹਾ। ਪਰ ਇਹ ਬਿਆਨਬਾਜ਼ੀ ਬੜੀ ਖਤਰਨਾਕ ਹੈ, ਕੜੱਤਣ ਭਰੀ ਹੈ, ਇਸ ਦੇ ਨਾਲ ਫੁੱਟ ਹੀ ਪੈ ਰਹੀ ਹੈ। ਲੀਡਰ ਹੀ ਆਪਸ ਵਿੱਚ ਨਹੀਂ ਇਕੱਲੇ ਪਾਟ ਰਹੇ, ਲੋਕਾਂ ਨੂੰ ਵੀ ਪਾੜਿਆ ਜਾ ਰਿਹਾ। ਤੇ ਇਹ ਪਾੜਾ ਜਿਹੜਾ ਰੁਕਣਾ ਚਾਹੀਦਾ ਤਾਂ ਕਿ ਲੋਕ ਆਪਸੀ ਮਿਲਵਰਤਨ ਵਿੱਚ ਰਹਿ ਸਕਣ। ਇਹ ਫਿਰਕਾ ਪ੍ਰਸਤੀ ਵਾਲੀ ਜਿਹੜੀ ਸਿਆਸਤ ਹੈ, ਉਹ ਲੋਕ ਖਾਸ ਕਰਕੇ ਪੰਜਾਬ ਦੇ ਲੋਕ ਤਾਂ ਬਰਦਾਸ਼ਤ ਕਰਦੇ ਨਹੀਂ।